ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਤੇ ਮੈਂ ਤੁਹਾਡਾ ਆਪਣਾ ਪ੍ਰਿਤਪਾਲ। ਸੋ ਅੱਜ ਚੱਲਿਆ ਜੀ ਮੈਂ Asees ਨੂੰ ਤੇ ਦਲਜੀਤ ਨੂੰ ਲੈਣ। ਉਦੋਂ ਦੇ ਛੁੱਟੀਆਂ ਕੱਟਣ ਗਏ ਆ Asees ਤੇ ਦਲਜੀਤ, ਤੇ ਅੱਜ ਉਹਨਾਂ ਨੂੰ ਲੈਣ ਜਾਣਾ। ਤੇ ਕਾਫੀ ਦਿਨ ਹੋ ਗਏ ਆ, ਹੁਣ ਤੇ ਸੱਚੀ ਪੁੱਛੋ ਉਹਨਾਂ ਦਾ ਜੀ ਜਿਹਾ ਵੀ ਨਹੀਂ ਲੱਗਦਾ ਉਹਨਾਂ ਤੋਂ ਬਿਨਾਂ, ਵੀ ਘਰ ਸੁੰਨਾ ਸੁੰਨਾ ਜਿਹਾ ਲੱਗਦਾ। ਤੇ ਮੈਂ ਕਿਹਾ ਸੀ ਉਹਨਾਂ ਨੂੰ, ਮੈਂ ਕਿਹਾ ਵੀ ਕਾਫੀ ਦਿਨ ਹੋ ਗਏ ਆ ਤੇ ਚਲੋ ਆ ਜਾਓ ਹੁਣ। ਤੇ ਬਾਕੀ ਚੱਲਦੇ ਆ ਲੈਣ। ਸੋ ਮੇਰਾ ਤੇ ਬੜਾ ਦਿਲ ਕਰਨ ਡਿਆ ਵਾ Asees ਨੂੰ ਮਿਲਣ ਦਾ, ਤੇ ਡੈਡ ਹੁਣੀ ਵੀ ਆਖਣ ਡਏ, ਡੈਡ ਆਂਹਦੇ ਵੀ ਜਾ ਕੇ ਲਿਆ ਉਹਨੂੰ, Asees ਦੇ ਬਿਨਾਂ ਹੁਣ ਜੀ ਜਿਹਾ ਨਹੀਂ ਲੱਗਦਾ। ਤੇ ਮੈਂ ਕਿਹਾ ਚਲੋ ਅੱਜ ਚੱਲਦੇ ਆ। ਰੈਡੀ ਤੇ ਹੋ ਗਏ ਆ, ਪਰ ਗਰਮੀ ਇੰਨੀ ਆ ਨਾ ਬਾਹਰ ਵੀ ਆ ਤੁਸੀਂ ਵੇਖ ਸਕਦੇ ਜੇ ਵੀ ਪਸੀਨੇ ਅੰਦਰ ਆਉਂਦੇ ਜੇ, ਕੂਲਰ ਪੱਖੇ ਸਾਰਾ ਕੁਝ ਚੱਲਣ ਡਿਆ ਏਸੀ ਵੀ, ਤੇ ਬਹੁਤ ਜ਼ਿਆਦਾ ਗਰਮੀ ਆ। ਤੇ ਮੇਰੇ ਹਿਸਾਬ ਦੇ ਨਾਲ ਤੇ ਜੇ ਜ਼ਰੂਰੀ ਕੰਮ ਆ ਫੇਰ ਹੀ ਘਰੋਂ ਨਿਕਲੋ ਦੁਪਹਿਰੇ, ਨਹੀਂ ਤੇ ਘਰੇ ਰੈਸਟ ਕਰੋ, ਪੱਖਿਆਂ ਥੱਲੇ ਬਹੋ, ਬਹੁਤ ਜ਼ਿਆਦਾ ਗਰਮੀ। ਪਾਣੀ ਵੱਧ ਤੋਂ ਵੱਧ ਪੀਓ ਜਿੰਨਾ ਵੀ ਤਾਂ ਸਰੀਰ ਡੀਹਾਈਡਰੇਸ਼ਨ ਨਾ ਹੁੰਦਾ ਉਹ ਸਰੀਰ ਨੂੰ। ਤੇ ਕੋਈ ਗੱਲ ਨਹੀਂ, ਬਾਕੀ ਰਸਤੇ ਦੇ ਵਿੱਚ ਬਾਕੀ ਦਾ ਵਲੌਗ ਜਿਹੜਾ ਉਹ ਸ਼ੂਟ ਕਰਕੇ ਤੁਹਾਨੂੰ ਵਿਖਾਵਾਂਗੇ ਤੇ ਬਾਕੀ ਉੱਥੇ ਪਹੁੰਚ ਕੇ ਫਿਰ ਮਿਲਦੇ ਆਂ। ਸਤਿ ਸ਼੍ਰੀ ਅਕਾਲ। ਹਾਂਜੀ ਸ਼ਾਹ ਜੀ, ਕਿੱਥੇ ਦੀ ਤਿਆਰੀ ਆ? ਗੱਡੀ 'ਚ ਬਹਿ ਗਏ ਜੇ?
ਅਸੀਂ ਚੱਲੇ ਅਲਫਾ 1।
ਅਲਫਾ 1 ਚੱਲੇ? ਓਕੇ, ਹੈਪੀ ਵੀ ਚੱਲਿਆ ਨਾਲ ਫਿਰ? ਚਲੋ ਵਧੀਆ।
ਅਵਲੀਨ ਵੀ ਚੱਲੀ।
ਗੁਰਲੀਨ?
ਗੁਰਲੀਨ ਵੀ ਚੱਲਿਆ।
ਗੁਰਲੀਨ ਵੀ ਚੱਲਿਆ, ਕਿੱਡਾ ਖੁਸ਼ ਵੇਖ ਗੱਡੀ 'ਚ ਬਹਿ ਕੇ।
ਕਿੱਥੇ ਚੱਲੇ ਆ?
ਅਲਫਾ ਚੱਲਿਆ ਗੁਰਲੀਨ।
ਚੱਲਿਆ ਨਹੀਂ ਸੋਹਣਾ ਜਿਹਾ, ਕਿੱਥੇ ਚੱਲਿਆ? ਚਲੋ ਪੁੱਤ, ਤਾਂ ਹੋਇਓ ਇੱਧਰ।
ਇੰਗਲਿਸ਼ ਵਾਲੇ ਮੈਡਮ ਵੀ ਬੈਠੇ ਐਨਕਾਂ ਲਾ ਕੇ ਵਿੱਚ।
Asees ਕਿੱਥੇ?
Asees. ਆਵੇ ਤੇਰੀ ਆਪਦੀ ਬਾਰੀ 'ਚ ਰੱਖ।
ਪੁੱਤ ਮੰਮਾ ਕੋਲੇ ਸੋਹਣੇ।
ਹਾਂ, ਇਹਦੇ ਸੀਟ ਦੇ ਮਗਰਲੇ ਬੰਨੇ ਰੱਖ ਦੇ।
ਤੁਸੀਂ ਮੰਮਾ ਕੋਲੇ ਆ ਜਾਓ।
ਲੈ ਫੜਾ ਦੇ, ਇੱਥੇ ਰੱਖ ਦੇਣਾ।
ਆ ਲਓ। Asees.
ਹਾਂਜੀ, Asees ਨੂੰ ਲੈ ਕੇ ਚੱਲੇ ਆਪਾਂ ਅਲਫਾ ਮਾਲ। ਇਹ Asees ਨੂੰ ਮੈਂ ਘੁਮਾ ਫਿਰਾ ਕੇ ਲਿਆਈਏ, ਨਾਲ ਬੱਚੇ ਹੋਰ ਵੀ ਨਾਲ ਸਾਰੇ ਹੀ ਆ, ਕੀਰਤ ਆ, ਅਵਰੀਨ ਆ, ਗੁਰਲੀਨ ਆ ਤੇ ਹੈਪੀ ਵੀ ਨਾਲ ਹੀ ਆ ਆਪਣੇ। ਇਹ ਗਾਈਡ ਕਰੂਗਾ ਅਲਫਾ ਦੇ ਵਿੱਚ ਆਪਣੇ ਕੀ ਕੀ ਚੀਜ਼ਾਂ ਵੇਖਣ ਵਾਲੀਆਂ। ਇਹ ਇੱਕ ਡਾਇਨਾਸੌਰ ਆਇਆ ਆਂਦੇ ਨਵਾਂ, ਤੇ ਉਹ ਡਾਇਨਾਸੌਰ ਆ ਜਿਹੜਾ ਜੇ ਉਹ ਹਾਵੀ ਹੁੰਦਾ ਸਾਡੇ ਤੇ, ਤੇ ਫਿਰ ਹੈਪੀ ਬਚਾ ਸਕਦਾ ਨਾ ਆਪਾਂ ਨੂੰ।
ਜਿਹੜੇ ਬੱਚੇ ਜ਼ਿਆਦਾ ਫੋਨ ਵੇਖਣਗੇ, ਉਹ ਲਾਗੇ ਲੱਗਣਗੇ।
ਅੱਛਾ, ਜਿਹੜੇ ਬੱਚੇ ਜ਼ਿਆਦਾ ਫੋਨ ਵੇਂਹਦੇ ਆ।
ਤੂੰ ਦਿਆਂ ਤੇ ਤੂੰ ਬੱਚਾ ਆ ਦੱਸ।
ਨਹੀਂ, ਮੈਂ ਚਾਰਜ ਲਾਉਣ ਡਿਆ।
ਚਾਰਜ ਲਾਉਣ ਡਿਆ। ਡਾਇਨਾਸੌਰ ਨਾਲ ਲੜਨਾ ਵੀ ਆ ਨਾ ਫਿਰ, ਵੀਡੀਓ ਬਣਾਵਾਂਗੇ ਤੇਰੀ।
ਚੰਗਾ ਭਲਾ ਚਾਰਜ ਲੱਗਾ, ਅਵਰੀਨ ਨੇ ਫੜ ਕੇ।
ਇਹਨਾਂ ਨੂੰ ਚਾਅ ਬੜਾ ਡਾਇਨਾਸੌਰ ਦਾ, ਤੇ ਜਦੋਂ ਡਾਇਨਾਸੌਰ ਵੇਖਿਆ ਉਦੋਂ ਭਾਵੇਂ ਰੋਣ ਲੱਗ ਜਾਣ।
ਅੰਦਰ ਵੜੋਗੇ ਭੂਤ ਵਾਲੇ ਕਮਰੇ 'ਚ?
ਆ ਗਈ ਪਛਾਣ ਪਾਪਾ ਦੀ Asees ਨੂੰ?
ਪੂਰੀ ਪਛਾਣ ਹੁਣ ਆਈ ਆ ਵੀ ਹੁਣ ਗੱਡੀ 'ਚ ਬੈਠੇ ਅਸੀਂ, ਪਾਪਾ ਦੇ ਨਾਲ ਬੈਠੇ।
ਫੜ ਛਿੱਲ ਕੇ ਦੇ।
ਹੁਣ ਤੇ ਵੇਖ ਆਵਾਜ਼ਾਂ ਪੂਰੀਆਂ ਐ ਚੱਲਣ ਡਈਆਂ।
ਵਾਓ, ਕਿੰਨੀਆਂ ਖੁਸ਼ੀਆਂ ਚੜ੍ਹੀਆਂ ਪਈਆਂ ਇਹਨਾਂ ਨੂੰ ਵੇਖ।
ਅਸੀਂ ਪਹੁੰਚ ਗਏ ਅਲਫਾ ਮਾਲ। ਧਿਆਨ ਨਾਲ ਪੁੱਤ। ਗੁਰਲੀਨ, ਓਏ ਗੁਰਲੀਨ।
ਮੇਰੀ ਆਵਾਜ਼ ਨਾਲ ਕੀ ਹੋਈ?
ਹਾਂਜੀ, ਪਹੁੰਚ ਗਏ ਫਿਰ ਅਲਫਾ ਮਾਲ।
ਹਾਂਜੀ ਹਾਂਜੀ।
ਵੇਖ ਲਓ, ਤੁਹਾਨੂੰ ਮੈਂ ਲੈਣ ਆਇਆ ਤਾਂ ਤੁਹਾਨੂੰ ਮੈਂ ਘੁਮਾਉਣ ਦਿਆਂ ਅਲਫਾ ਮਾਲ। ਐਦਾਂ ਦਾ ਤੈਨੂੰ ਇੰਨੀ ਕੇਅਰ ਕਰਨ ਵਾਲਾ ਹੱਬੀ ਲੱਭਣਾ ਹੈ ਕਿਤੇ?
ਨਾ ਨਾ।
ਇਹ ਇੱਕੋ ਪੀਸ ਬਣਿਆ ਹੈ ਦੁਨੀਆ ਦੇ ਵਿੱਚ ਤੇ ਜਿਹੜਾ ਮੇਰੇ ਮਾਂ ਪਿਓ ਨੇ ਤੇਰੇ ਹਵਾਲੇ ਕਰਤਾ। ਦੱਸਦੀ ਨਹੀਂ ਕਿਉਂ ਮਨਜੀਤ, ਸਹੀ ਗੱਲ ਹੈ ਨਾ?
ਬਿਲਕੁਲ ਸਹੀ ਗੱਲ ਹੈ।
ਹਾਂ, ਮਨਜੀਤ ਅਸੀਂ ਨਾਲ ਇੰਗਲਿਸ਼ ਦੀ ਮੈਡਮ ਲਿਆਂਦੀ ਆ। ਆਹ ਵੇਖੋ, ਇੱਧਰ ਸਲਾਹ ਚੱਲਣ ਡਈ ਆ। ਇਹ ਨਾ ਅਲਫਾ ਦੇ ਵਿੱਚ ਆਇਆ ਵਾ ਡਾਇਨਾਸੌਰ, ਇਹਨਾਂ ਨੇ ਇੱਥੇ ਵਿਖਾਇਆ ਵਾ ਡਾਇਨਾਸੌਰ। ਜਵਾਕਾਂ ਨੂੰ ਇੱਕੋ ਗੱਲ, ਡਾਇਨਾਸੌਰ ਵੇਖਣਾ, ਡਾਇਨਾਸੌਰ ਵੇਖਣਾ, ਹੋਰ ਦੂਜੀ ਗੱਲ ਹੀ ਕੋਈ ਨਹੀਂ ਹੈਗੀ। ਚਲੋ ਵਿਖਾਉਣੇ ਆ ਨਿਆਣਿਆਂ ਨੂੰ ਡਾਇਨਾਸੌਰ ਤੇ ਆਪਾਂ ਵੀ ਵੇਖਦੇ ਆ, ਕੋਈ ਨਾ ਕੋਈ ਕਰਦੇ ਆ। ਬਾਕੀ ਚਲੋ ਗਾੜੀ ਦੀ ਅਪਡੇਟ ਆ ਜਿਹੜੀ, ਉਹ ਤੁਹਾਨੂੰ ਉੱਤੇ ਜਾ ਕੇ ਦਿੰਨੇ ਆ। ਡਾਇਨਾਸੌਰ ਦੇ ਦਰਸ਼ਨ ਵੀ ਕਰਾਉਣੇ ਤੁਹਾਨੂੰ, ਟੈਨਸ਼ਨ ਨਾ ਲਓ ਤੁਸੀਂ। ਹਾਂ, ਵਧੀਆ ਵਧੀਆ। ਹਾਂਜੀ, ਡਾਇਨਾਸੌਰ ਵੇਖਣਾ ਫਿਰ, ਬੱਚਿਆਂ ਨੂੰ ਵਿਖਾਉਣਾ ਡਾਇਨਾਸੌਰ। ਕੀਰਤ, ਡਾਇਨਾਸੌਰ ਵੇਖਣਾ? ਆ ਜੀ ਅਲਫਾ 1 ਦਾ ਡਾਇਨਾਸੌਰ।
ਆ ਜਾਓ ਕਿਰਨ।
ਤੇ ਮੈਨੂੰ ਲੱਗਦਾ ਵੀ ਇਹਦੇ 'ਚ ਨਾ ਟਿਕਟ ਵਗੈਰਾ ਲੱਗਦੀ ਆ। ਟਿਕਟ ਜਿਹੜੀ ਆ ਉਹ ਪੁੱਛਦੇ ਆ ਕਿੰਨੇ ਦੀ ਆ, ਕੀ ਪ੍ਰਾਈਸ ਆ ਟਿਕਟ ਦਾ। ਮੇਰੇ ਹਿਸਾਬ ਦੇ ਨਾਲ ਪਰ ਕਿਡ ਦੇ ਹਿਸਾਬ ਨਾਲ ਇਹਦਾ ਟਿਕਟ ਦਾ ਚਾਰਜ ਹੋਣਾ। ਸਾਰਾ ਪਤਾ ਕਰਕੇ ਤੇ ਫਿਰ ਤੁਹਾਨੂੰ ਮੈਂ ਅਪਡੇਟ ਦਿੰਦਾ। ਬਾਕੀ ਬਹੁਤ ਵਧੀਆ ਬਣਾਇਆ ਵਾ, ਸਾਰੇ ਡਾਇਨਾਸੌਰ ਜਿੰਨੇ ਵੀ ਆ, ਸਾਰਿਆਂ ਦੀਆਂ ਕੈਟਾਗਰੀਆਂ ਹੈਗੀਆਂ।
ਮੈਂ ਕਿਹਾ ਜਿਵੇਂ ਦਾ ਹੈਗਾ ਆ, ਬੱਚਿਆਂ ਨੇ ਬਾਹਰੋਂ ਹੀ ਡਰ ਜਾਣਾ ਵੇਖ ਕੇ, ਮੈਨੂੰ ਨੀ ਲੱਗਦਾ ਅੰਦਰ ਜਾਣਗੇ ਲੱਗ।
ਹਾਂ, ਮੇਰੇ ਹਿਸਾਬ ਦੇ ਨਾਲ ਨਾ ਟਿਕਟ ਹੋਣੀ ਇਹਦੀ, ਟਿਕਟ ਦੇ ਹਿਸਾਬ ਨਾਲ ਚੱਲਣ ਦਿਆ ਸਾਰਾ ਕੰਮ।
ਮੈਂ ਕਿਹਾ ਜਿਵੇਂ ਲੱਗਣ ਅਸਲੀ ਡਿਆ ਨਾ।
ਅਸੀਸ ਨੇ ਬਹਿਣਾ ਆ। ਹਾਂ, ਪੂਰਾ ਅਸਲੀ।
ਮੈਂ ਕਿਹਾ ਬੱਚਿਆਂ ਨੇ ਵੈਸੇ ਡਰ ਜਾਣਾ।
ਹਾਂ, ਬਹੁਤ ਵਧੀਆ ਬਣਾਇਆ ਵਾ। ਆ ਜੁਰਾਸਿਕ ਵਰਲਡ ਦਾ ਚੇਤਾ ਕਰਾਉਂਦਾ ਏ। ਜੁਰਾਸਿਕ ਪਾਰਕ ਮੂਵੀ ਆਈ ਇਹ ਨਾ, ਸੇਮ ਟੂ ਸੇਮ ਇਹੋ ਚੀਜ਼ਾਂ ਏ ਉਹਦੇ ਵਿੱਚ। ਬਹੁਤ ਵਧੀਆ ਬਣਾਇਆ। ਲਓ ਜੀ, ਫੋਟੋ ਸ਼ੂਟ ਚੱਲ ਪਿਆ ਇਹਨਾਂ ਦਾ ਡਾਇਨਾਸੌਰ ਦੇ ਲਾਗੇ। ਦਲਜੀਤ, ਗੱਲ ਸੁਣਿਓ। ਹੈਪੀ ਨੂੰ ਬਣਾਉਣ ਦਿਆ ਪਾਗਲ ਮੈਂ, ਉਹਨੂੰ ਲੱਗਣ ਦਿਆ ਫੋਟੋ ਖਿੱਚਣ ਦਿਆ ਤੇ ਬਣਾਉਣ ਮੈਂ ਵੀਡੀਓ ਡਿਆ। ਹੈਪੀ ਬਣ ਗਿਆ ਜੀ। ਕੀਰਤ ਹੋਣੀ ਆ ਨਾਲ। ਆਪਾਂ ਅਲਫਾ ਦੇ ਅੰਮ੍ਰਿਤਸਰ ਪਲੇ ਜ਼ੋਨ ਦੇ ਵਿੱਚ ਆ ਗਏ ਆ। ਹੁਣ ਇਹਨਾਂ ਨੂੰ ਮੈਂ ਗੇਮਸ ਖਿਡਾਉਣ ਲੱਗਾ ਤੇ ਇਹਨਾਂ ਦਾ ਤੇ ਆ ਜਾਓ। ਇਹ ਸੋ ਇੱਥੇ ਬਹੁਤ ਸਾਰੀਆਂ ਬਾਈਕਸ ਆ, ਚੱਲਣ ਦਿਆ ਕੰਮ। ਆ ਵੇਖੋ, ਅਵਰੀਨ ਨੂੰ ਇੱਕ ਚੀਜ਼ ਪਸੰਦ ਆਈ ਆ, ਕਹਿੰਦੀ ਮੈਂ ਇਹ ਵੇਖਣਾ ਚਲਾ ਕੇ। ਤੇ ਚਲੋ ਵੇਖਦੇ ਆ ਭਲਾ ਸਟਾਰਟ ਹੁੰਦਾ ਕਿ ਨਹੀਂ ਹੁੰਦਾ, ਬਾਕੀ ਵੇਖਦੇ ਆ। ਚੱਲ ਉਹ ਸਾਈਡ ਤੇ ਹੋਇਆ ਥੋੜਾ।
ਚਲੋ ਮਾਰੋ ਮਾਰੋ ਜ਼ੋਰ ਦੀ ਜ਼ੋਰ ਦੀ, ਚਲੋ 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 ਚਲੋ। Very good, very good, very good, very good, very good, very good. ਛੇਤੀ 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 ਛੇਤੀ, ਆ ਮਾਰਦੇ ਮਾਰਦੇ ਮਾਰਦੇ, ਚੱਲ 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 ਚੱਲ। Very good, very good, very good. Score ਜਾਰੀ ਕਰਨੀ ਆ, ਸਕੋਰ ਜਾਰੀ ਕਰਨੀ ਆ ਆਪਾਂ। ਵੈਰੀ ਗੁੱਡ, ਵੈਰੀ ਗੁੱਡ। ਚੱਲ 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 ਚੱਲ, ਜ਼ੋਰ ਦੀ ਮਾਰ। ਚਲੋ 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 ਚਲੋ, ਮਾਰੋ ਮਾਰੋ ਮਾਰੋ। ਓਹੋ, ਗੰਜਾ ਤੇਰੇ ਤੋਂ ਠਾਂ ਹੀ ਨਹੀਂ ਹੁੰਦਾ। ਜ਼ੋਰ ਦੀ ਜ਼ੋਰ ਦੀ ਜ਼ੋਰ ਦੀ, ਚੱਲ ਚੱਲ ਚੱਲ, ਫਾਸਟ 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 ਫਾਸਟ। ਇਹ ਮਤਲਬ ਕਿ ਬੱਚਿਆਂ ਨੂੰ ਇੰਨੀ ਪਸੰਦ ਆਈ ਹੈ ਨਾ, ਮੈਨੂੰ ਉਮੀਦ ਨਹੀਂ ਹੈਗੀ ਵੀ ਇੰਨੀ ਬੱਚਿਆਂ ਨੂੰ ਪਸੰਦ ਆਊਗੀ ਇਹ, ਪਰ ਬਹੁਤ ਪਸੰਦ ਆਈ ਆ। ਵਧੀਆ ਚੀਜ਼ ਹੈ ਇਹ, ਮਾਈਂਡ ਸੈਟ ਵੀ ਤੇਜ਼ ਹੁੰਦਾ ਬੱਚੇ ਦਾ ਤੇ ਇੱਕ ਸਕੋਰ ਮਿਲਦੀ ਆ ਵੀ ਮੈਂ ਇਹਨੂੰ ਬੀਟ ਕਰਨਾ ਵਾ ਦੂਜੇ ਨੂੰ। ਆਜੋ ਹੁਣ ਗਾੜੀ ਤੁਹਾਨੂੰ ਵਿਖਾਉਣਾ ਬੀਟ ਕਰਦਾ ਕਿ ਨਹੀਂ। ਵੈਰੀ ਗੁੱਡ, ਵੈਰੀ ਗੁੱਡ, ਛੇਤੀ ਛੇਤੀ ਬੀਟ ਕਰਨਾ ਤੂੰ ਅਵਰੀਨ ਨੂੰ। ਚੱਲ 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 ਚੱਲ, ਛੇਤੀ ਛੇਤੀ ਛੇਤੀ, ਚੱਲ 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 ਚੱਲ, ਹੱਥ ਉੱਪਰ ਹੀ ਰੱਖਿਆ ਕਰ। 74, 75, ਚੱਲ ਚੱਲ, 75 ਐਂਡ ਹੋ ਗਿਆ। 75 ਸਕੋਰ। ਅਵਰੀਨ ਨੂੰ ਬੀਟ ਕਰਤਾ। ਅਵਰੀਨ ਦੇ ਘੱਟ ਹੀ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਓ ਵੈਰੀ ਗੁੱਡ, ਵੈਰੀ ਗੁੱਡ। ਓਏ ਮਿਸ ਹੋ ਗਿਆ ਜੀ, ਮਿਸ ਨਹੀਂ ਕਰਨਾ। ਚੱਲ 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 ਚੱਲ, ਅੱਜ ਲੱਗ ਜੂ ਬਲਾ ਬਲਾ ਕੀਰਤ ਕੀ ਕਰਦਾ। ਬਸ ਖਤਮ ਹੋ ਗਿਆ।
ਗਲੀਨ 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 ਆ ਜਾਓ। ਦੀਦੀ ਆ ਬੈਠੀ ਆ। ਦੀਦੀ ਤੁਸੀਂ ਵੀ ਚਲੋ ਅੰਦਰ।
ਉਹ ਘਰ ਤੇ ਚੱਲਿਆ ਉਹ।
Asees ਦਾ ਡਾਂਸ ਵੇਖ ਲਓ, Asees ਦਾ ਡਾਂਸ ਦੇਖ ਲਓ, ਡਾਂਸ, ਵਾਓ।
ਗਲੀ ਤੁਸੀਂ ਵੀ ਕਰ ਲਓ। ਹਾਂਜੀ, ਤੁਸੀਂ ਵੀ ਕਰੋ, ਤੁਸੀਂ ਵੀ ਕਰੋ, ਤੁਸੀਂ ਵੀ ਕਰੋ। ਤੁਸੀਂ ਬੱਚੇ ਜੇ, ਤੁਸੀਂ ਬਹੁਤ ਛੋਟੇ ਬੱਚੇ ਹੋ। Fast fast.
ਬਹੁਤ ਸੋਹਣਾ ਬਣਾਇਆ ਨਾ ਯਾਰ, ਉੱਪਰੋਂ ਹੋਰ ਵੀ ਸੋਹਣਾ ਲੱਗਦਾ ਨਾ।
ਹਾਂਜੀ ਹਾਂਜੀ, ਉੱਪਰੋਂ ਬਹੁਤ ਸੋਹਣਾ ਲੱਗਣ ਦਿਆ ਜੇ।
ਆਓ ਇਹਨਾਂ ਨੇ ਮੇਨ ਗੇਟ ਦਿੱਤਾ ਵਾ, ਉੱਥੋਂ ਟਿਕਟਸ ਮਿਲਦੀਆਂ ਵਾ ਤੇ ਫੇਰ ਐਂਟਰੀ ਹੁੰਦੀ ਆ।
ਬੱਚੇ ਕਹਿੰਦੇ ਨਹੀਂ ਜਾਣਾ ਅੰਦਰ, ਉਹ ਬਾਹਰੋਂ ਹੀ ਡਰ ਗਏ ਵੇਖ ਕੇ।
ਹਾਂ, ਬੱਚੇ, ਛੋਟੇ ਬੱਚੇ ਨੂੰ ਡਰ ਆਉਣਾ ਹੀ ਆ ਵੇਖ ਕੇ, ਤੇ ਜਿੱਦਾਂ ਉਹ ਹਿਲਦੇ ਆ, ਉਹ ਵੇਖੋ ਕਿੱਦਾਂ ਕਰਨ।
ਐਂ ਲੱਗਦਾ ਜਿਵੇਂ ਸੱਚੀ ਦੇ ਹੁੰਦੇ ਨਾ, ਤਾਂ ਕਰਕੇ ਡਰਦੇ ਬੱਚੇ।
ਇਹ ਨਾ ਬਾਹਰਲੇ ਦੇਸ਼ ਹੈਗਾ ਵਾ, ਜੁਰੈਸਿਕ ਪਾਰਕ ਆ, ਉਹਦੇ ਅੱਗੇ ਸੇਮ ਹੀ ਚੀਜ਼ ਬਣਾਈ ਇਹਨਾਂ ਨੇ, ਬਸ ਇਹ ਹੈ।
ਹਾਂਜੀ, ਓਕੇ,
ਹੌਲੀ ਹੌਲੀ ਪੋਲੇ ਪੋਲੇ ਸੁੱਟਿਆ।
ਜਲਦੀ ਜਲਦੀ ਜਲਦੀ।
ਇਕੱਠੇ ਆ ਤਾਂ ਸੁੱਟ ਦਿੰਦੇ ਵੀਰ।
ਅਵਰੀਨ ਕਿੱਦਾਂ ਸੁੱਟਣ ਨਹੀਂ ਨੂੰ?
ਕਿਹੜੀ ਕਰਨੀ ਜੇ ਅਬਰੀਨ? ਕਿਹੜੀ ਕਰਨੀ? ਇਹ ਵਾਲੀ? ਇਹ ਵਾਲੀ ਕਰਨੀ? ਕਿੱਧਰ ਦੇਖਦਾ ਪਿਆ ਆ? ਕਿੱਧਰ ਦੇਖਦਾ ਪਿਆ ਸੋਨਾ ਮੇਰਾ? ਨੀਚੇ ਦੇਖਣ ਦਿਆ ਆ।
ਦਲਜੀਤ ਹੋਣਾਂ ਨੂੰ ਪਹਿਲਾਂ ਡੋਸਾ ਕਰਾਤਾ ਸੀ ਤੇ ਬਰਗਰ ਖਵਾ ਤੇ ਫਰਾਈਜ਼ ਕਰਾਤੀਆਂ। ਵੇਖੋ ਹੁਣ ਖਾਣ ਦਾ, ਇੰਜੋਏ ਕਰਨ ਦਾ ਪੰਜਾਬ ਦਾ। ਹਾਂਜੀ, ਚੱਲਣ ਦੀ ਇੰਜੋਇਮੈਂਟ। ਸਵਾਦ ਹੈ ਡੋਸਾ? ਸਵਾਦ ਹੈ। ਬਰਗਰ ਸਵਾਦ ਹੈ ਕਿਰਨ? ਜਾਰੀ ਮਿਰਚ ਤਾਂ ਨਹੀਂ ਬਰਗਰ 'ਚ? ਮਨਜੀਤ, ਜਾਰੀ ਮਿਰਚ ਤਾਂ ਨਹੀਂ ਬਰਗਰ 'ਚ? ਖੁਸ਼ ਆ? ਹੋਰ ਕੋਈ ਖਾਣਾ ਦੱਸ ਦੋ। ਲਓ ਵੀ ਸੱਜਣੋ, ਆਰਡਰ ਆਪਣਾ ਆ ਗਿਆ ਵਾ ਤੇ
ਅਬਰੀਨ ਕੋ ਕੀ ਖਾਣ ਡਿਆ? ਫਰਾਈਸ।
ਕਾਫੀ ਕਰਾਈ ਆਪਾਂ ਬਿਲਕੁਲ ਸਾਹਮਣੇ ਡੋਮੀਨੋਜ਼ ਦੇ।
ਚੱਲ।
ਬਹੁਤ ਵਧੀਆ ਕਾਫੀ ਬਣਾਉਂਦੇ ਵੀਰ, ਸਰਦਾਰ ਮੁੰਡਾ ਹੁੰਦਾ ਇੱਥੇ।
ਹਾਂਜੀ, ਕੋ ਮੈਂ ਆਈ ਵਾਰੀ ਪੀ ਕੇ ਜਾਣਾ।
150 ਦਾ ਵਨ। ਹਾਂਜੀ Asees, ਘੁੰਮ ਲਿਆ ਅਲਫਾ ਫਿਰ?
ਹਾਂਜੀ,
ਕਿੱਦਾਂ ਲੱਗਾ ਘੁੰਮ ਕੇ ਫਿਰ?
ਬਹੁਤ ਵਧੀਆ ਲੱਗਿਆ।
ਮੈਂ ਜ਼ਿਆਦਾ ਥੱਕ ਗਿਆ ਨਾ ਅੱਜ।
ਹਾਂ, ਸਹੀ ਗੱਲ ਹੈ।
ਬਾਕੀ ਕਾਫੀ ਟਾਈਮ ਬਾਅਦ ਆਏ ਆ, ਬਹੁਤ ਵਧੀਆ ਲੱਗਾ ਹੋਣਾ ਆ ਕੇ।
ਹਾਂਜੀ।
ਉਹ ਡਾਇਨਾਸੌਰ ਵਗੈਰਾ ਜਿਹੜੇ ਸੀ ਉਹ ਵੀ ਵਧੀਆ ਸੀ, ਖਾਣ ਪੀਣ ਵੀ ਬੜਾ ਵਧੀਆ, ਟੇਸਟੀ।
ਬੱਚਿਆਂ ਨੂੰ ਜ਼ਿਆਦਾ ਵਧੀਆ ਲੱਗਿਆ ਹੋਣਾ ਨਾ, ਬੱਚੇ ਜ਼ਿਆਦਾ ਖੁਸ਼ ਹੋਏ ਇੱਥੇ।
ਹਾਂ, ਬੱਚਿਆਂ ਨੂੰ ਜ਼ਿਆਦਾ ਵਧੀਆ ਲੱਗਾ।
ਹਾਂਜੀ। ਹਨਾ, ਅਸੀਸ ਵੀ ਬਹੁਤ ਖੁਸ਼ ਆ ਹੁਣ, ਅਸੀਸ ਨੂੰ ਬੜੀ ਸਮਝ ਹੋ ਗਈ
ਬਾਕੀ ਇਹ ਆ ਵੀ ਅਸੀਸ ਹੁਣ ਵੱਡੀ ਹੋ ਗਈ ਆ ਤੇ ਅਸੀਸ ਨੂੰ ਪੂਰੀ ਸਮਝ ਆਉਣ ਡੈ ਪਈ ਹੁਣ ਬੱਚਿਆਂ ਦੀ, ਘੁੰਮਣ ਫਿਰਨ ਦੀ, ਤੇ ਬਾਕੀ ਚੀਜ਼ਾਂ ਦੇਖਦੀ ਆ।
ਹੁਣ ਇਹਨੂੰ ਪੂਰੀ ਸਮਝ ਹੋ ਗਈ ਘੁੰਮਣ ਫਿਰਨ ਹੁਣ ਅਸੀਸ ਨੂੰ ਪੂਰੀ ਸਮਝ ਹੋ ਗਈ ਘੁੰਮਣ ਫਿਰਨ ਦੀ,
ਤੇ ਨਾ ਮਤਲਬ ਕਿ ਇਹਨੂੰ ਜੇ ਨਵੀਂ ਚੀਜ਼ ਦੇਖਦੀ ਆ, ਫਸਟ ਇੰਪ੍ਰੈਸ਼ਨ ਪੈਂਦਾ ਨਾ ਕਿਸੇ ਚੀਜ਼ ਦਾ, ਤੇ ਉਹ ਬੜਾ ਵਧੀਆ ਵੀ ਹੁਣ ਇਹਨੂੰ ਫੀਲ ਹੋਣ ਡਿਆ ਪਿਆ ਵੀ ਆਹ ਚੀਜ਼ ਮੇਰੇ ਖੇਡਣ ਵਾਲੀ ਆ, ਆਹ ਇੱਦਾਂ ਉੱਦਾਂ ਸਾਰੀਆਂ ਚੀਜ਼ਾਂ। ਬਾਕੀ ਚਲੋ ਹੁਣ ਦਾ ਵਲੌਗ ਅਲਫਾ ਦਾ ਇੱਥੋਂ ਤੱਕ ਹੀ, ਬਾਕੀ ਨੈਕਸਟ ਅਪਡੇਟ ਨੈਕਸਟ ਵਲੌਗ 'ਚ ਕਰਾਂਗੇ। ਤੇ ਸਾਨੂੰ ਦਿਓ ਛੁੱਟੀ। ਪਾਲ ਗਿੱਲ ਵਲੌਗਸ ਅਸੀਸ ਨੂੰ ਫੋਲੋ ਜ਼ਰੂਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ, ਤੇ ਆਪਣਾ ਪਿਆਰ ਜ਼ਰੂਰ ਬਣਾਈ ਰੱਖਿਆ ਕਰੋ ਸਾਡੇ ਤੇ।
ਹਾਂਜੀ, ਤੇ ਸਾਡੀ ਅਸੀਸ ਰੋਜ਼ ਆਇਆ ਕਰੂਗਾ ਤੁਹਾਨੂੰ ਮਿਲਣ।
ਤੇ ਅਸੀਸ ਬੋਲੋ, ਸਬਸਕ੍ਰਾਈਬ ਕਰ ਦਿਓ।
ਅਸੀਸ ਰੋਜ਼ ਮਿਲਣ ਆਇਆ ਕਰੂਗਾ ਤੁਹਾਨੂੰ।
ਕੋਈ ਨਹੀਂ, ਕਿਹਾ ਕਰੂਗੀ ਅਸੀਸ, ਹੋਰ 5-6 ਮਹੀਨਿਆਂ ਤੱਕ ਕਿਹਾ ਕਰੂਗੀ ਤੋਤਲੇ ਅੱਖਰਾਂ ਦੇ ਵਿੱਚ। ਓਕੇ ਜੀ, ਬਾਏ, ਟੇਕ ਕੇਅਰ, ਰੱਬ ਰਾਖਾ।